ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ 3 ਸਾਲ ਪੂਰੇ ਹੋਣ ਤੇ ਪੰਜਾਬ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਚਮਚੇਤ ਸਿੰਘ ਦੁੱਲੋ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਉਹਨਾਂ ਦੇ ਵੱਲੋਂ ਜਿਹੜੇ ਸਵਾਲ ਨੇ ਉਹ ਆਮ ਆਦਮੀ ਪਾਰਟੀ ਦੇ ਸਰਕਾਰ ਤੇ ਚੱਕੇ ਗਏ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਵੱਡੇ ਵੱਡੇ ਜਿਹੜੇ ਵਾਅਦੇ ਨੇ ਉਹ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਗਏ ਸੀ ਪਰ ਹੁਣ ਤੱਕ 3 ਸਾਲਾਂ ਦੇ ਵਿੱਚ ਪੰਜਾਬ ਦੇ ਨਾਲ ਇਸ ਪਾਰਟੀ ਨੇ ਸਿਰਫ ਧੋਖਾ ਕਮਾਇਆ ਧੋਖਾ ਦਿੱਤਾ ਆਏ ਤਾਂ ਵੱਡੇ ਜਿਹੜੇ ਪ੍ਰਸ਼ਨ ਨੇ ਵੱਡੇ ਜਿਹੜੇ ਸਵਾਲ ਨੇ ਉਹ ਆਮ ਆਦਮੀ ਪਾਰਟੀ ਤੇ ਖੜੇ ਕੀਤੇ ਨੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ 3 ਸਾਲਾਂ ਦੇ ਵਿੱਚ ਇਹਨਾਂ ਤੋਂ ਨਸ਼ਾ ਤੱਕ ਬੰਦ ਨਹੀਂ ਹੋਇਆ ਜਦੋਂ ਇਹਨਾਂ ਨੇ ਸੱਤਾ ਦੇ ਵਿੱਚ ਆਉਣਾ ਸੀ ਉਦੋਂ ਜਿਹੜਾ ਪੰਜਾਬ ਦੇ ਲੋਕਾਂ ਨੂੰ ਸੁਪਨਾ ਦਿਖਾਇਆ ਸੀ ਕਿ ਅਸੀਂ 3 ਮਹੀਨਿਆਂ ਦੇ ਅੰਦਰ ਜਿਹੜਾ ਨਸ਼ਾ ਏ ਉਸ ਨੂੰ ਬੰਦ ਕਰ ਦੇਵਾਂਗੇ ਤੇ ਨਾਲ ਹੀ ਜਿਹੜੇ ਹੋਰ ਕਈ ਵੱਡੇ ਵਾਅਦੇ ਕੀਤੇ ਗਏ ਸੀ ਪਰ ਉਹਨਾਂ ਵਾਅਦਿਆਂ ਦੇ ਵਿੱਚ ਕੋਈ दम ਨਹੀਂ ਰਿਹਾ ਉਹਨਾਂ ਵਾਅਦਿਆਂ ਨੂੰ ਲੈ ਕੇ ਜਿਹੜਾ ਉਹ ਦੁੱਲੋ ਸਾਹਿਬ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਉਦੋਂ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦੇਵਾਂਗੇ ਪਰ ਹੁਣ ਤੱਕ ਸਭ ਤੋਂ ਜਿਹੜੀ ਮਾੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਸਾਬਤ ਹੋਈ ਹੈ ਦਿਨ ਬਦ ਦਿਨ ਜਿਹੜਾ ਸਰਕਾਰ ਦੇ ਵੱਲੋਂ ਕਰਜ਼ਾ ਚੱਕਿਆ ਜਾ ਰਿਹਾ ਹੁਣ ਤੱਕ ਜਿਹੜਾ ਕਈ ਇਹ ਗੁਣਾ ਜਿਹੜਾ ਕਰਜ਼ਾ ਏ ਉਹ ਪੰਜਾਬ ਸਰ ਤੇ ਇਸ ਸਰਕਾਰ ਦੇ ਵੱਲੋਂ ਵਧਾ ਦਿੱਤਾ ਗਿਆ ਜਿੱਥੇ ਜਿਹੜੇ ਵੱਡੇ ਵੱਡੇ ਵਾਅਦੇ ਇਹ ਇਸ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਸੀ ਹੁਣ ਉਹਨਾਂ ਸਾਰੇ ਵਾਅਦਿਆਂ ਦੀ ਫੂਕ ਨਿਕਲੀ ਤਾਂ 3 ਸਾਲ ਪੂਰੇ ਹੋਣ ਤੇ ਜਿਹੜਾ ਵੱਡਾ ਸਵਾਲ ਹੈ ਉਹ ਸ਼ਮਸ਼ੀਰ ਸਿੰਘ ਦੁੱਲੋ ਦੇ ਵੱਲੋਂ ਖੜਾ ਕੀਤਾ ਗਿਆ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਇਸ ਮੌਕੇ ਬਿਲਕੁਲ ਡਾਮਾ ਡੋਲ ਹੋ ਚੁੱਕੀ ਆ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਥਾਂ ਥਾਂ ਤੇ ਥਾਣਿਆਂ ਤੇ ਹਮਲੇ ਹੁੰਦੇ ਆ ਗ੍ਰਨੇਡ ਹਮਲੇ ਹੁੰਦੇ ਆ ਤਾਂ ਪੰਜਾਬ ਦੇ ਲੋਕ ਨੇ ਜਿਹੜੇ ਉਹ ਅੱਜ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਸੀ ਪਰ ਹੁਣ ਲੋਕ ਸਹਿਮ ਦੇ ਵਿੱਚ ਜਿਉਂਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੀ ਕਾ ਸ਼ਮਸ਼ੇਰ ਸਿੰਘ ਦੁੱਲੋ ਨੇ ਆਉ ਸੁਣਦੇ ਆ तकरीबन ਤਿੰਨ ਸਾਲ ਹੋ ਗਏ ਆਪ ਦੀ ਸਰਕਾਰ ਔਰ ਇਹਨਾਂ ਤਿੰਨ ਸਾਲਾਂ ਚ ਜਿਹੜਾ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਦੀ ਕੁੱਝ ਨੀਆਂ ਸਰਕਾਰਾਂ ਨੂੰ ਨਕਾਰਿਆ ਪਿਛਲੀਆਂ ਪਾਰਟੀਆਂ ਨੂੰ ਕਾਂਗਰਸ ਔਰ ਆਕਰਦੀ ਜਲਦੀ ਜੀਪੀ ਸਾਰੀਆਂ ਪਾਰਟੀਆਂ ਨੂੰ ਹਟਾਰ ਕੇ ਕਿਉਂਕਿ ਪੰਜਾਬ ਦਾ ਮਾਹੌਲ ਵਾਤਾਵਰਨ ਬਰਾਦ ਰਾਜ ਦਾ ਬੜਾ ਬੁਰ ਵਰਗ ਗੈਗਸਟਰੀ ਜਦੋਂ ਸੀ ਜਾ ਰੋઠા ਕੋ ਆਮੀ ਹੋ ਰਹੀ ਸੀ। ਔਰ ਲਾਂਡਰ ਰਾਡਰ ਕ੍ਰਪਸ਼ਨ ਸੀ। ਸਟੇਮ ਪੜੇ ਹੋਏ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਨੇ ਬਦਲਾਵ ਲਿਆਂਦਾ ਰੋ ਭਗਵੰਤ ਮਾਨ ਔਰ ਇਨਰ ਜੀ ਪਾਰਟੀ ਸੁਪਰੀਮੋ ਜਿਹੜੇ ਸੀ ਕੇਜਰੀਵਾਲ ਸਾਹਿਬ। ਉਹ ਕੇਜਰੀਵਾਲ ਸਾਹਿਬ ਇਹਨਾਂ ਨੇ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੂੰ ਦੇ ਨਾਲ ਇੱਕ ਛਲ ਔਰ ਕਾਪੜ ਕੀਤਾ ਧੋਖਾ ਕੀਤਾ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਪੰਜਾਬ ਦੇ ਵਿੱਚ ਡਰੱਗ ਜਿਹੜੀ ਆ ਹੈ ਆਰਗੇਨਾਈਜ਼ਰਿਸ ਦੇ ਮੈਂ ਔਰ ਜਿਹੜਾ ਲਾਂਡਰ ਦੀਆਂ ਪ੍ਰੋਬਲਮ ਹੈ ਜੀ ਸਾਰੀਆਂ 3 ਮਹੀਨਿਆਂ 'ਚ ਖਤਮ ਕਰਤਾ ਤਿੰਨ ਮਹੀਨਿਆਂ 'ਚ ਖਤਮ ਧੱਕੀ ਹੋਣਾ ਇਹ 3 ਸਾਲ ਹੋ ਗਏ ਔਰ ਮੈਂ ਕਹਿ ਸਕਦਾ ਅਸੀਂ ਹੱਤਬਾਦ ਦਾ ਸਮਾਂ ਵੀ ਦੇਖਿਆ ਜੋ ਟੈਰਰਿਜ਼ਮ ਸੀ ਉਸ ਸਮੇਂ ਦੇ ਬਿਤੇ ਵੀ ਐਨੇ ਹਾਲਾਤ ਨਾਜੁਕ ਨਹੀਂ ਹੋਏ ਲੁੱਟਾਂ ਖੋਹਾਂ ਔਰ ਮੰਦਰਾਂ ਤੇ ਉੱਤੇ ਅਟੈਕ ਹੋਣਾ ਅੱਜ ਵੀ ਜਦੋਂ ਇਹ ਪੰਜਾਬ ਦੇ ਵਿੱਚ ਆਏ ਹੋਏ ਨੇ ਕੇਜਰੀਵਾਲ ਸਾਹਿਬ ਤੇ ਅੱਜ ਵੀ ਮੰਦਰ ਤੇ ਅਟੈਕ ਹੋਇਆ ਜਲੰਧਰ ਤੇ ਪਤਾ ਲੱਗਿਆ ਕਈ ਥਾਵਾਂ ਤੇ ਅਟੈਕ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਲੁੱਟਾਂ ਖੋਹਾਂ ਆਮ ਹੋ ਰਹੀਆਂ ਤੁਸ ਦੇਖੋ ਕੋਈ ਵੀ ਆਪਣੀ ਧੀ ਬੇਨ ਔਰਤ ਕੋਈ ਵਾਲੀਆਂ ਪਾ ਕੇ ਕੰਨਾਂ 'ਚ ਗਹਿਣੇ ਪਾ ਕੇ ਆਮ ਜਾਣ ਸਕਦੀ ਸੋਨਾ ਤਾਂ ਕੋਹ ਨਹੀਂ ਕੋਹ ਇੱਥੇ ਤਾਂ ਮੋਬਾਈਲ ਹੀ ਛੱਡ ਦੇ ਔਰ ਬੈਂਕਾਂ ਲੁੱਟੀਆਂ ਜਾ ਰਹੀਆਂ ਜੁਐਲਰੀ ਦੀ ਦੁਕਾਨਾਂ ਤੇ ਸ਼ਰਿਆਮ ਦਿਨ ਦਿਹਾੜੇ ਲੁੱਟਾ ਹੋ ਰੀਆਂ ਨੇ ਜੀ ਔਰ ਬੈਂਕ ਚੋਰੀ ਦੀ ਦਰ ਬੰਦ ਦੇਖ ਲੋ ਰੋਜ਼ ਨਸ਼ੇ ਦੇ ਨਾਲ ਹੀ ਕੱਦਾਂ ਰੋਜ਼ ਬੰਦਾ ਪਾ ਰਿਹਾ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਬੱਤਰ ਹੋ ਚੁੱਕੇ ਔਰ ਇਹਨਾਂ ਹਾਲਾਤਾਂ ਨੂੰ ਸੰਭਾਲਣ ਦੇ ਵਿੱਚ ਸੰਭਾਲਣ ਦੇ ਵਿੱਚ ناکਾਮ ਹੋਈ ਹੈ ਇਹ ਸਰਕਾਰ ਕਿਉਂਕਿ ਮੈਨੂੰ ਐ ਲੱਗਦਾ ਕਿ ਭਗਵਾਨ ਤੁਮਾਨ ਰਿਮੋਟ ਨਾਲ ਦਿੱਲੀੋਂ ਚਲਦੀ ਹੈ ਔਰ ਲੋਕਾਂ ਦੇ ਪੰਜਾਬ ਹਿੰਦੂ ਦਿੱਲੀ ਦੇ ਲੋਕਾਂ ਨੇ ਤਾਂ ਆਪ ਵਾਲਿਆਂ ਨੂੰ ਨਕਾਰਤਾ ਔਰ ਉਹ ਹੁਣ ਉੱਥੋਂ ਵੇਦੇ ਹੋ ਕੇ ਪੰਜਾਬ ਦੇ ਵਿੱਚ ਡੇਰੇ ਲਾ ਲੈਦੇ ਅਬ ਕਾਸ਼ਨਾ ਦੀ ਗੱਲ ਕੀਤੀ ਕਿ ਆਪਣੇ ਆਏ ਨੇ ਪਿਛਲੀ ਵਾਰ ਸਾਡਾ ਉਸ ਅ 10 ਦਿਨਾਂ ਵਾਸਤੇ ਔਰ ਉਹਨਾਂ ਨੇ ਪੰਜਾਬ 'ਚ ਇਹ ਆਉਣਾ ਮੈਂ ਸਮਝਦਾ ਕਿ ਇੱਕ ਕਟੜਪੁਰੀ ਜੀ ਦੀ ਤਰ੍ਹਾਂ ਭਗਵਾਨਤ ਮਾਨ ਨੂੰ ਕੰਮ ਨਹੀਂ ਕਰਨਾ ਚਾਹੀਦਾ ਪੰਜਾਬੀ ਹੈ ਪੰਜਾਬੀ ਲੋਕਾਂ ਦਾ ਲੋਕਾਂ ਦੇ ਵਿੱਚ ਹਿੰਦੂਸਤਨ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਮਾਨ ਸਤਕਾਰ ਦਿੱਤਾ ਇਹ ਪੰਜਾਬ ਦੇ ਲੋਕ ਕਦੇ ਕਟੜਪੁਰੀ ਦਾ ਸ਼ਿਕਾਰ ਨਹੀਂ ਹੋਏ ਇਹ ਚਲਈ ਜ਼ਰੂਰੀ ਹੈ ਕਿ ਕਿ ਪੰਜਾਬ ਦੇ ਹਾਲਾਤ ਠੀਕ ਕਰ ਲਈ ਔਰ ਜਿਹੜੇ ਕਹਿੰਦੇ ਤੇ ਰੰਗਲਾ ਪੰਜਾਬ ਬਣਾਉਣਾ ਹੈ ਉਸ ਰੰਗਲਾ ਪੰਜਾਬ ਦਾ ਕੀ ਬੋਲਣਾ ਹੈ ਔਰ ਇਹ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ 3 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਉਹ ਬੈਂਕਾਂ ਤੋਂ ਗਵਰਨਮੈਂਟ ਏਜੰਸੀਆਂ ਤੋਂ ਆਰਬੀਆਈ ਤੋਂ ਇਹ ਸਰਕਾਰ ਨੇ ਚੁੱਕਿਆ ਔਰ ਇਹ ਕਹਿ ਸਕਦੇ ਕੋਈ ਸੇਫਟੀ ਦੀ ਇਹਨਾਂ ਕੋ ਤਾਂ ਗਨਮਨ ਨਹੀਂ ਬੀਬੀ ਕੀ ਕੀ ਤੇਜਰੀਵਾਲ ਸੇਫ ਹੈ ਪਰ ਪੰਜਾਬ ਦਾ ਜਿਹੜਾ ਹਮਨਾ ਅਕਰਕਾ ਉਹ ਅੱਜ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ ਔਰ ਜਿਵੇਂ ਇਸ ਤਰ੍ਹਾਂ ਦੀਆਂ ਬਾਹਰ ਦਾਤਾ ਸੀ ਰੋਜ਼ ਪੜਦੇ ਆ ਘਵਾਰਾਂ ਚੌਂਦੀ ਔਰ ਮੈਨੂੰ ਤਾਂ ਇਹ ਕਹਿਣ ਚਾਹੁੰਦੇ ਨੇ ਕਿ ਜਿਹੜਾ ਲੋਕਾਂ ਨਾਲ ਇਹਨਾਂ ਨੇ ਛਲਾਵਾ ਕੀਤਾ ਕੀ ਅਮਰਸਰ ਪਤਾ ਲੱਗਿਆ ਵੀ ਕਿ ਅਮਰਸਰ ਹਰਮੰਦਰ ਸਾਹਿਬ ਦੇ ਮੱਥਾ ਟੇਕਣੇ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਤੇ ਕੇਜੀਵਾਲ ਪਾਰਟੀ ਸਭ ਨੂੰ ਉਹ ਨਾਲ ਦੀ ਨਾਲ ਅੱਜ ਮੈਂ ਆਪਣੀਆਂ ਗਲਤੀਆਂ ਦਾ ਆਪਣੀਆਂ ਨਾਕਾਮੀਆਂ ਦੀ ਮਾਫੀ ਵੀ ਮੰਗਣ ਗੁਰਦੁਆਰ ਸਾਹਿਬ ਜਾ ਕੇ ਕਿ ਸਾਨੂੰ ਸਾਤੋਂ ਘੁੱਲਾ ਹੋਈਆਂ ਅਸੀਂ ਅਸੀਂ 3 ਸਾਲਾਂ ਚ ਕੰਟਰੋਲ ਨਹੀਂ ਕਰ ਸਕੇ ਪੰਜਾਬ ਚ ਦੇ ਵਿੱਚ ਨਾ ਡਰੱਗ ਨੂੰ ਨਾ ਗੈਂਗਸਟਰイズਮ ਨੂੰ ਤੇ ਨਾ ਅਸੀਂ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਅੱਜ ਵੀ ਮੈਂ ਕਹਿ ਸਕਦਾ ਪੰਜਾਬ ਚ ਕਰਪਸ਼ਨ ਦਾ ਬੋਲਬਾਲਾ ਹੈ ਔਰ ਬਿਊਰੋ ਤੇ ਹੋਰ ਜਿਹੜੇ ਮੁਲਾਜ਼ਮ ਹੈ ਅੱਜ ਵੀ ਉਹ ਧਰਨਿਆਂ ਤੇ ਬੈਠੇ ਨੇ ਅੱਜ ਵੀ ਉਹ ਟੈਂਕੀਆਂ ਤੇ ਚੜ੍ਹ ਰਹੇ ਨੇ ਇਸ ਲਈ ਇਹ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡਾ ਧੋਖਾ ਹੈ ਆਏ ਹਰਮੰਦਰ ਸਾਹਿਬ ਆਪਣੀਆਂ ਭੁਲਨਾ ਬਖਸ਼ਾਓ ਔਰ ਕਹ ਜੀ ਕਹਿ ਜੀ ਜੋ ਇਨਸਾਨ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਦਾ ਮੁੱਖ ਮੰਤਰੀ ਕੋ ਗਵਾਕਤ ਬਣਾਇਆ ਹੈ ਇਹਨੂੰ ਰਿਮੋਟ ਤੇ ਚਲਾਉਣ ਦੀ ਬਜਾਏ ਪੰਜਾਬੀਆਂ ਦੇ ਹੱਥ ਨੂੰ ਮਜ਼ਬੂਤ ਕਰੋ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਹਿੱਤ ਹੋਊਗਾ ਪੰਜਾਬ ਕੇ ਇਹਨੂੰ ਪੰਜਾਬ ਨੂੰ ਕਿਉਂਕਿ ਸਭ ਮਹਿਕਮਿਆਂ ਦੇ ਵਿੱਚ ਅਪੁਆਇੰਟਮੈਂਟਾਂ ਵੀ ਬਾਹਰੋਂ ਹੋ ਰਹੀਆਂ ਨੇ ਪੰਜਾਬ ਤੇ ਦਾ ਮਤਲਬ ਕਾਬਲ ਬੰਦੇ ਦੀ ਰਿਪੋਰਟਾਂ ਆ ਰਹੀਆਂ ਕਿ ਪੰਜਾਬ ਭਰਤੀ ਹੁੰਦੀ ਹੈ ਉੱਤੇ ਦੂਸਰੇ ਸੂਬਿਆਂ ਦੇ ਲੋਕਾਂ ਨੂੰ ਭਰਤੀ ਕੀਤਾ ਜਾਂਦਾ ਹੈ ਇਸ ਲਈ ਆਏ ਹੋ ਹਰ ਮੰਦਰ ਸਾਹਿਬ 'ਚ ਹਰ ਆਦਮੀ ਨੂੰ ਨਾ ਬਖਸਾਉਣ ਜਾਂਦਾ ਹੈ ਔਰ ਆਪਣੀ ਜਿਹੜੀਆਂ ਲੋਕਾਂ ਦਾ ਤੋਖਾ ਕੀਤਾ ਲੋਕਾਂ ਦਾ გარਤ ਬਦਲਾਅ ਦੀ ਗੱਲ ਕੀਤੀ ਬਦਲਾਅ ਹੋਣਾ ਕੀ ਹੈ ਇਹ ਆਰ ਛੋਟੇ ਛੋਟੀ ਜਿਹੜੀ ਨਹੀਂ ਦਿਖਾਵਾ ਜਿਹੜਾ ਕੀਤਾ ਜਾਂਦਾ ਹੈ ਕਿ ਇਹਨੇ ਡਰੱਗ ਚੁੱਕੀ ਇਹਨੇ ਸਮਗਲ ਔਰ ਫੜ ਲਈ ਹੈ ਜੀ ਇਹ ਤਾਂ ਆਮ ਛੋਟੇ ਛੋਟੇ ਫੜੀ ਨਹੀਂ ਕੋਈ ਮਾਗਰ ਮਾਛੋ ਤਾਂ ਫੜਈ ਨਹੀਂ ਜਿਹੜੇ ਬਲਡੋਜ਼ਰ ਕੱਲ ਚੱਲਿਆ ਹੈ ਬਲਡੋਜ਼ਰ ਹੈ ਇਹ ਬਲਡੋਜ਼ਰ ਤਾਂ ਗਰੀਬਾਂ ਦੇ ਘਰ ਆ ਜਾਂਦਾ ਜਿਹੜੇ ਵਿਚਾਰੇ ਨਸ਼ਾ ਕਰਦੇ ਨੇ ਕਿ ਤਗਰਾਮ 2 ਗ੍ਰਾਮ ਔਰ ਗ੍ਰਾਮ ਜਿਹੜੇ ਜਿਹੜੇ ਇਹਨਾਂ ਦੇ ਮਹਿਲ ਪਾਏ ਹੋਏ ਨਹੀਂ ਫਾਰਮ ਹਾਊਸ ਨੇ ਬڑے-ਬڑے ਫਾਰਮ ਹਾਊਸ ਨੇ ਇਹ ਸਮਗਰਾਂ ਰਣ ਤੱਕ ਜਿਹੜੇ ਪੁਲਿਸ ਅਫਸਰ ਸੀ ਜਿਹੜੇ ਪੁਲਿਸ ਦੇ ਅਫਸਰ ਜਿਨ੍ਹਾਂ ਦੀ ਸ਼ਾਇਦ ਹੈ ਔਰ ਪੋਲੀਟੀਕਲ ਆਗੂ ਜਿਨ੍ਹਾਂ ਦੀ ਸ਼ਾਇਦ ਹੈ ਉੱਤੇ ਪੰਜਾਬ ਨੂੰ ਇਸ ਸਮਗਰਾਂ ਦੇ ਹੱਥ ਕਬਜ਼ਾ ਨਸ਼ੇੜ ਇਹ ਜਿਹੜੇ ਡਰਗ ਵੇਚਣ ਵਾਲਿਆਂ ਦੇ ਔਰ ਜਿਹੜੇ ਲੁੱਟਖੋਹਾਂ ਕਰਨ ਵਾਲੇ ਇਹ ਜਿਹੜਾ ਨੈਕਸਸ ਸੀ ਕਿ ਨਾ ਪੋਲੀਟੀਕਲ ਪੁਲਿਸ ਔਰ ਸਮਗਰਾਂ ਇਹ ਅਜੇ ਤੱਕ ਤੋੜ ਨਹੀਂ ਸਕੇ ਗਰੀਬਾਂ ਨੂੰ ਫੜ ਫੜ ਉਹਨਾਂ ਦੇ ਮਕਾਨ ਢਾਈ ਜਾਂਦੇ ਨੇ ਜਿਹੜੇ ਆ ਵੀ ਸਰਕਾਰੀ ਜ਼ਮੀਨਾਂ ਤੇ ਬੈਠੇ ਨੇ ਤੁਸੀਂ ਕਦੇ ਤੁਸੀਂ بڑے بڑے ਜਿਹੜੇ ਆਫੀਸਰਾਂ ਜਿਹਨਾਂ ਨੇ ਕਰਾਪਸ਼ਨ ਕਰਕੇ بڑے بڑے ਮਹਿਲ ਫਾਰਮ ਹਾਊਸ ਆ ਚੰਡੀਗੜ੍ਹ ਵਾਲਾਦਾਰਾ ਭਰਿਆ ਪਿਆ ਫਾਰਮ ਹਾਊਸ ਆ ਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਚਾਹੇ ਆਈਏ ਸਭ ਸਾਰੇ ਚਾਹੇ politcal ਆਦਮੀ ਹੈ ਚਾਹੇ ਉਹ ਸਮਗਲਰ ਨਹੀਂ ਇਹ ਦਿਖਾਵਾ ਨਾ ਕਰਨਾ ਡਰਾਮਾ ਬਰੋਜਰ ਚਲਾਤਾ ਜੀ ਇਹ ਬਰੋਜਰ ਦਾ ਬਤਲ ਬਰੋਜਰ ਤਾਂ ਗਰੀਬਾਂ ਤੇ ਚੜ ਰਿਹਾ ਬੜਿਆਂ ਨੂੰ ਤਾਂ ਮਗਰਮੱਛ ਨੂੰ ਤਾਂ ਹੱਥ ਹੀ ਨਹੀਂ ਪਾਇਆ ਇਹਨਾਂ ਨੇ ਇਸ ਲਈ ਭਗਵੰਤ ਮਾਨ ਜੀ ਆ ਗੁਲਾਮੀ ਛੱਡੋ ਕੇ ਜਿਹੜੀਵਾਲ ਸਾਹਿਬ ਪੰਜਾਬ ਦੇ ਹਿੱਤਾ ਦੀ ਗੱਲ ਕਰੋ ਜੇ ਪੰਜਾਬੀਆਂ ਤਾਂ ਪੰਜਾਬ 'ਚ ਜਿਹੜਾ ਆ ਜਿਹੜਾ ਰੰਗਲਾ ਪੰਜਾਬ ਬਣਾਉਣਾ ਸੀ ਅੱਜ ਪੰਜਾਬ ਦੇ ਹਾਲਾਤ ਬੜੇ ਸੈਂਸਿਟਿਵ ਐ ਮੁਰਕੇ ਪੰਜਾਬ ਦੇ ਹਾਲਾਤ ਇੰਨੇ ਤਾਂ ਹਾਲਾਤ ਅਤਵਾਦ ਵਿਲੇ ਵੀ ਖਰਾਬ ਨਹੀਂ ਹੋਏ ਜਿੰਨੇ ਹੁਣ ਹੋ ਰਹੇ ਨੇ ਇਸ ਲਈ ਹੋਸ਼ ਕਰੋ ਇਹ ਕੈਦਰੀ ਬਾਲ ਦੀ ਗੁਲਾਮੀ ਕਰਨੀ ਛੱਡ ਦਿਓ ਪੰਜਾਬ ਦੇ ਲੋਕਾਂ ਦਾ ਇੰਟਰਸਟ ਬਾਤ ਕਰੋ ਇਹ ਮੈਂ ਅੱਜ ਬੇਨਤੀ ਕਰਾਂਗਾ ਹਰਮੰਦਰ ਸਾਹਿਬ ਦੇ ਵਿਚ ਆਇਆ ਹਾਂ ਕੈਦਰੀ ਫਾਰਮ ਨੂੰ ਇੰਡੀਪੈਂਡੈਂਟ ਰਾਜ ਕਰਨ ਦਾ ਉਹਨੂੰ ਮੌਕਾ ਦਿਓ